ਸਤਿ ਸ੍ਰੀ ਅਕਾਲ ਦੋਸਤੋ, ਨਵੇਂ ਬਲੌਗ 'ਚ ਕਰਦੇ ਹਾਂ ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਖੜੇ ਹਾਂ ਮਾਨ ਫੋਟੋ ਗੈਲਰੀ ਦੇ ਵਿੱਚ। ਇੱਥੇ ਸਾਡੇ ਵਕੀਲ ਸਾਹਿਬ ਨੇ, ਪਰਮਿੰਦਰ ਸਰਾਂ ਵਕੀਲ ਸਾਹਿਬ ਦੀ ਮੈਰਿਜ ਆ ਰਹੀ ਹੈ ਜਨਵਰੀ 'ਚ, ਉਹਨਾਂ ਵਾਸਤੇ ਫੋਟੋਗ੍ਰਾਫਰ ਕਰਨ ਆਏ ਸੀ। ਮੇਰੇ ਨਾਲ ਨੇ ਸਰਦਾਰ ਰਜੀਵ ਜੀ ਅਰੋੜਾ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਬਲੌਗ 'ਚ।
ਧੰਨਵਾਦ ਜੀ।
ਠੀਕ ਹੈ, ਕੈਂਚੀਆਂ ਤੇ ਇਸ ਟਾਈਮ ਹੈਗੇ ਆ। ਸਾਡੇ ਯਾਰ ਲਈ ਫੋਟੋਗ੍ਰਾਫਰ ਕਰਨ ਆਏ ਆ ਵਿਆਹ ਵਾਸਤੇ।
ਨਾ ਯਾਰ, ਐ ਨਾ ਕਰ।
ਲਓ ਜੀ, ਹੁਣ ਆਪਾਂ ਪਹੁੰਚ ਗਏ ਕੋਰਟ 'ਚ ਤੇ ਕਰਦੇ ਆਂ ਬਾਕੀ ਦਾ ਕੰਮ, ਜ਼ਮਾਨਤਾਂ ਜਮੂਨਤਾਂ ਭਰਦੇ ਆਂ।
ਆ ਜਾ।
ਕੰਮ ਤੋਂ ਉਧਰੋਂ ਫ੍ਰੀ ਹੋ ਗਏ ਤੇ ਬੁਕਿੰਗ ਅਸੀਂ ਕਰਿਆ ਏ ਬਾਈ ਦੇ। ਆਹ ਮੁੰਡਾ ਸਾਡਾ ਜਿਹਦਾ ਵਿਆਹ ਆ ਰਿਹਾ, ਪਰਮਿੰਦਰ ਐਡਵੋਕੇਟ ਦਾ।
ਮਿਲਦੇ ਆ ਜੀ 17 18, ਮਿਲਦੇ ਆ ਜੀ 17 18 ਤਰੀਕ ਨੂੰ।
ਇਹਦੇ ਜੂੜ ਪੈਣ ਵਾਲਾ ਹੋ ਰਿਹਾ ਤੇ ਉਸ ਜੂੜ ਦੀਆਂ ਇਹਨੂੰ ਬਹੁਤ ਬਹੁਤ ਵਧਾਈਆਂ।
Thank you, thank you.
Thank you brother. ਅੱਜ ਨਾ ਕੋਰਟ 'ਚ ਬੈਠੇ ਹਾਂ, ਮਨਦੀਪ ਕੌਰ ਦੀ ਕੋਰਟ 'ਚ। ਸਾਡੀਆਂ ਬੇਲਾਂ ਹੋਈਆਂ ਨੇ, ਸਾਈਨ ਨਹੀਂ ਹੋਏ, ਪਰ ਸਾਡੀ ਖਹਿੜਾ ਨਹੀਂ ਛੱਡਦੇ। ਆਹ ਬੰਦਾ, ਤੂੰ ਕਿੱਧਰੋਂ ਆ ਗਿਆ ਓਏ? ਆਹ ਬੰਦੇ ਨੇ ਬੜੀ ਜਾਨ ਖਾਧੀ ਆ ਸਾਡੇ। ਹੈਂ, ਆਹ ਦੋ ਬੰਦੇ ਇਕੱਠੇ ਹੋ ਗਏ ਸਾਡੇ। ਆਹ ਕੋਰਟ ਨੇ ਨਾ ਬਹੁਤ ਪਾਇਆ ਸਾਨੂੰ ਭਾਈ। ਮੈਡਮ ਮਨਦੀਪ ਕੌਰ ਦੀ ਕੋਰਟ ਨੇ। ਕੱਲ੍ਹ ਦੀਆਂ ਬੇਲਾਂ ਹੋਈਆਂ ਨੇ, ਹਾਲੇ ਤੱਕ ਬੇਲਾਂ 'ਚ ਆਰਡਰ ਨਹੀਂ ਕਰੇ, ਬੰਦੇ ਅੰਦਰ ਬੈਠੇ ਆ। ਪੁੱਛੋ। ਟਾਈਮ ਮੌਜੂਦ ਹਾਂ ਅਸੀਂ ਯੂਥ ਲਾਇਬ੍ਰੇਰੀ ਮਾਨਸਾ। ਇੱਥੇ ਜੇ ਕਿਸੇ ਬੱਚੇ ਨੇ ਕੋਈ ਪੜ੍ਹਨ ਦਾ ਸ਼ੌਕੀਨ ਹੈ, ਵਧੀਆ ਲਾਇਬ੍ਰੇਰੀ ਬਣੀ ਹੋਈ ਹੈ ਇਹ। ਠੀਕ ਹੈ, ਜੇ ਕਿਸੇ ਨੇ ਵੀ ਉਰੇ ਲੱਗਣਾ ਹੈ ਤਾਂ 500 ਰੁਪਈਆ ਮਹੀਨੇ ਦਾ। ਜੇ ਤੁਸੀਂ 2 ਤੋਂ 3 ਘੰਟੇ ਲਾਉਣੇ ਆ, ਫਿਰ 1500 ਰੁਪਈਆ 6 ਮਹੀਨਿਆਂ ਦਾ। ਠੀਕ ਹੈ, ਪੂਰੀ ਵਧੀਆ ਬਣੀ ਹੋਈ ਹੈ ਯੂਥ ਲਾਇਬ੍ਰੇਰੀ। ਕਈ ਬੱਚੇ ਪੜ੍ਹਨ ਦੇ ਸ਼ੌਕੀਨ ਹੁੰਦੇ ਨੇ, ਠੀਕ ਹੈ, ਕਿਸੇ ਵੀ ਫੀਲਡ ਦੀ ਤਿਆਰੀ ਕਰਨੀ ਹੈ, ਇਕਾਂਤ ਮਾਹੌਲ ਹੈ, ਸ਼ਾਂਤੀ ਬਿਲਕੁਲ, ਨਾਲ ਹੀ ਕੈਫੇ ਆ ਵਧੀਆ ਸੋਹਣਾ ਬਣਿਆ ਹੋਇਆ। ਠੀਕ ਹੈ, ਇਹ ਹੈਗਾ ਆਪਣੇ ਇਸ ਬਿਲਡਿੰਗ 'ਚ ਮਾਨਸਾ ਡੀਸੀ ਕੰਪਲੈਕਸ ਦੇ ਨਾਲ ਬਿਲਕੁਲ।
ਡੀਸੀ ਕੰਪਲੈਕਸ
ਜਦੋਂ ਆਪਾਂ ਆਹ ਕੋਰਟ ਤੋਂ ਸਿੱਧਾ ਰਾਹ ਆਉਂਦਾ ਜਮਾਂ, ਜਦੋਂ ਆਪਾਂ ਉਧਰੋਂ ਸਿੱਧਾ ਕੋਰਟ ਤੇ ਇੱਧਰ ਆਪਣਾ ਆ ਗਏ ਸੀ। ਸਰਕਾਰ ਆ ਭਾਈ ਇਹਨਾਂ ਦੀ। ਆਹ ਉਰੇ ਕੰਟੀਨ ਹੈ, ਆ ਦੇਖੋ ਬਣਿਆ ਹੋਇਆ ਇਹ ਕਾਫੀ ਬਾਰ ਬਣ ਗਿਆ, ਆ ਗਏ ਵੀ ਤਿਆਰ ਹੈ, ਠੀਕ ਹੈ। ਆਹ ਕੰਟੀਨ ਹੈ ਪੂਰੀ ਘੈਂਟ, ਖੇਡਣ ਦਾ ਪੂਰਾ ਪ੍ਰਬੰਧ ਹੈ ਉਰੇ, ਠੀਕ ਹੈ। ਜੇ ਕਿਸੇ ਕੋਈ ਖੇਡਣ ਦੇ ਨਾਲ ਪੜ੍ਹਾਈ ਦੇ ਨਾਲ ਨਾਲ ਖੇਡਣਾ ਹੈ, ਠੀਕ ਹੈ, ਪੂਰਾ ਵਧੀਆ ਪ੍ਰਬੰਧ ਹੈ।
23-24 ਦੀ ਕਰ ਲਈ ਜੀ, 25-26 ਫੇਰ ਆ ਜੂਗੀ। 6-7 ਛੁੱਟੀਆਂ ਇਕੱਠੀਆਂ ਬਣ ਗਈਆਂ।
ਲਓ ਜੀ, ਹੁਣ ਸਾਰਾ ਕੰਮ ਨਿਬੇੜ ਕੇ ਚਾਲੇ ਪਾਤੇ ਘਰਾਂ ਨੂੰ। ਭੀਖੀ ਆਪਾਂ ਪਹੁੰਚ ਗਏ ਸੀ ਤੇ ਹੁਣ ਆਪਾਂ ਲੈ ਕੇ ਆਉਣੇ ਆ ਮੇਖਾਂ ਤੇ ਹਥੌੜੀ। ਇਹਦੇ ਮਿਲ ਜੂ ਬਾਈ ਦਾ। ਦੁਕਾਨ ਹੈਗੀ ਆ ਪਲੱਸ ਟੂਲਜ਼ ਵਾਲਿਆਂ ਦੀ।